ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਪ੍ਰਾਈਜ ਐਕਸ਼ਨ ਨੂੰ ਆਪਾਂ ਕਿਵੇਂ ਸਮਝ ਸਕਦੇ ਹਾਂ, ਪ੍ਰਾਈਜ ਐਕਸ਼ਨ ਕੀ ਹੈ ਤੇ ਪ੍ਰਾਈਜ ਐਕਸ਼ਨ ਆਪਾਂ ਨੂੰ ਕੀ ਦੱਸਦਾ ਆ। ਸਭ ਤੋਂ ਪਹਿਲਾਂ ਦੇਖੋ, ਪ੍ਰਾਈਜ ਐਕਸ਼ਨ ਨੂੰ ਆਪਾਂ ਦੋ ਟਾਈਮ ਫਰੇਮ ਤੇ ਸਮਝ ਸਕਦੇ ਹਾਂ, ਪੰਜ ਮਿੰਟ ਦਾ ਟਾਈਮ ਫਰੇਮ ਤੇ ਪੰਦਰਾਂ ਮਿੰਟ ਦਾ ਟਾਈਮ ਫਰੇਮ, ਠੀਕ ਹੈ। ਪੰਜ ਮਿੰਟ ਦੇ ਟਾਈਮ ਫਰੇਮ ਤੇ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਟ੍ਰੈਂਡ ਹੁਣ ਚੇਂਜ ਹੋ ਰਿਹਾ ਹੈ, ਠੀਕ ਹੈ, ਤੇ ਪੰਦਰਾਂ ਮਿੰਟ ਤੇ ਥੋੜ੍ਹਾ ਜਿਹਾ ਲੇਟ ਪਤਾ ਲੱਗਦਾ ਹੈ, ਠੀਕ ਹੈ। ਇਹ ਦੋਵੇਂ ਜਿਹੜੇ ਟਾਈਮ ਫਰੇਮ ਹੈ, ਇਹਨਾਂ ਦੋਵਾਂ ਟਾਈਮ ਫਰੇਮਾਂ ਨਾਲ ਆਪਾਂ ਮਤਲਬ ਕਿ ਟ੍ਰੇਡ ਕਰ ਸਕਦੇ ਹਾਂ, ਜਿਹੜੀ ਆਪਾਂ ਆਪਸ਼ਨ ਟ੍ਰੇਡ ਕਰਦੇ ਹਾਂ, ਠੀਕ ਹੈ। ਹੁਣ ਦੇਖੋ, ਪ੍ਰਾਈਜ ਐਕਸ਼ਨ ਨੂੰ ਸਮਝੋ। ਦੇਖੋ, ਇੱਥੇ ਚੌਦਾਂ ਤਰੀਕ ਨੂੰ ਜਿਵੇਂ ਮਾਰਕੀਟ ਓਪਨ ਹੋਈ, ਪ੍ਰਾਈਜ ਐਕਸ਼ਨ ਦਾ ਅਸਲੀ ਮਤਲਬ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਟ੍ਰੈਂਡ ਹੁੰਦੇ ਆ, ਠੀਕ ਹੈ, ਅਪ ਟ੍ਰੈਂਡ, ਡਾਊਨ ਟ੍ਰੈਂਡ ਤੇ ਤੀਜਾ ਇੱਕ ਟ੍ਰੈਂਡ ਹੁੰਦਾ ਜਿਸ ਨੂੰ ਆਪਾਂ ਸਾਈਡਵੇਜ਼ ਕਹਿ ਸਕਦੇ ਹਾਂ, ਠੀਕ ਹੈ। ਸਾਈਡਵੇਜ਼ ਦਾ ਜਿਹੜਾ ਟ੍ਰੈਂਡ ਹੁੰਦਾ, ਉਹਦੇ ਵਿੱਚ ਮਤਲਬ ਕਿ ਪ੍ਰਾਈਜ ਐਕਸ਼ਨ ਕੋਈ ਨਹੀਂ ਹੁੰਦਾ, ਠੀਕ ਹੈ। ਕਦੇ ਮਾਰਕੀਟ ਉੱਤੇ ਜਾਂਦੀ, ਕਦੇ ਥੱਲੇ ਜਾਂਦੀ ਆ। ਉਹ ਇੱਕ ਮਤਲਬ ਕਿ ਰੈਜ਼ਿਸਟੈਂਸ ਤੇ ਸਪੋਰਟ ਦੇ ਵਿੱਚ ਮਾਰਕੀਟ ਫਸ ਕੇ ਰਹਿ ਜਾਂਦੀ ਆ। ਪਰ ਜਿਹੜਾ ਟ੍ਰੈਂਡ ਅਪ ਹੁੰਦਾ, ਉਹਦੇ ਵਿੱਚ ਪ੍ਰਾਈਜ ਐਕਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਣਾ ਹੈ, ਮਤਲਬ ਕਿ ਪ੍ਰਾਈਜ ਐਕਸ਼ਨ ਨੂੰ ਤੁਸੀਂ ਸਮਝ ਕਿਵੇਂ ਸਕਦੇ ਹੋ, ਉਹ ਆਪਾਂ ਦੱਸਾਂਗੇ। ਡਾਊਨ ਟ੍ਰੈਂਡ ਦੇ ਵਿੱਚ ਕਿਵੇਂ ਸਮਝ ਸਕਦੇ ਹੋ, ਉਹ ਦੱਸਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ, ਇੱਥੇ ਚੌਦਾਂ ਮਈ ਨੂੰ ਮਾਰਕੀਟ ਓਪਨ ਹੋਈ, ਠੀਕ ਹੈ। ਗ੍ਰੀਨ ਕੈਂਡਲ ਪਹਿਲਾਂ ਬਣਿਆ, ਠੀਕ ਹੈ। ਇੱਥੇ ਜਦੋਂ ਮੈਂ ਟੈਲੀਗ੍ਰਾਮ ਤੇ ਦੱਸਦਾ ਹੁੰਦਾ ਕਿ ਪ੍ਰਾਈਜ ਐਕਸ਼ਨ ਦਾ ਵੇਟ ਕਰੋ ਜਦੋਂ ਮਾਰਕੀਟ ਗੈਪ ਅਪ ਜਾਂ ਗੈਪ ਡਾਊਨ ਓਪਨ ਹੁੰਦੀ ਹੈ, ਠੀਕ ਹੈ, ਟ੍ਰੇਡ ਕਰਨ ਲਈ। ਪ੍ਰਾਈਜ ਐਕਸ਼ਨ ਆਪਾਂ ਨੂੰ ਇਹ ਦੱਸ ਦਿੰਦਾ ਹੈ ਕਿ ਮਾਰਕੀਟ ਦੇ ਜਿਹੜੇ ਕਿਸ ਪਾਸੇ ਨੂੰ ਜਾਣ ਦੇ ਚਾਂਸ ਨੇ, ਠੀਕ ਹੈ, ਕਿਉਂ ਕਿਉਂਕਿ ਜੇ ਆਪਾਂ ਟ੍ਰੈਂਡ ਦੇ ਨਾਲ ਟ੍ਰੇਡ ਕਰਾਂਗੇ ਤੇ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੁੰਦਾ ਹੈ, ਠੀਕ ਹੈ। ਜੇ ਆਪਾਂ ਟ੍ਰੈਂਡ ਦੇ ਖਿਲਾਫ ਕਰਾਂਗੇ ਤੇ ਉੱਥੇ ਆਪਣਾ ਲਾਸ ਹੁੰਦਾ ਹੈ, ਠੀਕ ਹੈ। ਹੁਣ ਇੱਥੇ ਦੇਖੋ, ਮਤਲਬ ਕਿ ਮਾਰਕੀਟ ਨੇ ਪਹਿਲਾ ਕੈਂਡਲ ਗ੍ਰੀਨ ਬਣਾਇਆ, ਠੀਕ ਹੈ। ਇਹ ਦੇਖੋ, ਚੌਦਾਂ ਤਰੀਕ ਦਾ ਪਹਿਲਾ ਕੈਂਡਲ ਗ੍ਰੀਨ ਬਣਿਆ। ਉਸ ਤੋਂ ਬਾਅਦ ਮਾਰਕੀਟ ਦਾ ਅਗਲਾ ਕੈਂਡਲ ਪੰਜ ਮਿੰਟ ਦਾ ਟਾਈਮ ਫਰੇਮ ਹੈ, ਰੈੱਡ ਬਣ ਗਿਆ, ਠੀਕ ਹੈ। ਫਿਰ ਦੇਖੋ, ਮਾਰਕੀਟ ਨੇ ਇੱਥੇ ਕੰਸੋਲੀਡੇਸ਼ਨ ਕੀਤਾ, ਠੀਕ ਹੈ। ਕੰਸੋਲੀਡੇਸ਼ਨ ਕਰਕੇ ਮਾਰਕੀਟ ਨੇ ਥੱਲੇ ਨੂੰ ਬ੍ਰੇਕਡਾਊਨ ਕੀਤਾ, ਇਹ ਸਪੋਰਟ ਤੇ ਆਈ, ਸਪੋਰਟ ਤੇ ਹੈਮਰ ਬਣਿਆ, ਠੀਕ ਹੈ। ਹੁਣ ਇੱਥੇ ਮਤਲਬ ਕਿ ਆਪਾਂ ਨੂੰ ਜਿਹੜਾ ਲੱਗ ਰਿਹਾ, ਇੱਥੇ ਦੇਖੋ, ਪਹਿਲੀ ਸਵਿੰਗ ਇਹ ਬਣਦੀ ਹੈ, ਠੀਕ ਹੈ। ਆਹ ਪਹਿਲੀ ਸਵਿੰਗ ਹੈ ਜਿੱਥੇ ਮੈਂ ਮਾਊਸ ਕੀਤਾ ਹੈ, ਦੂਜੀ ਸਵਿੰਗ ਆ ਬਣ ਗਈ, ਠੀਕ ਹੈ। ਤੇ ਮਤਲਬ ਕਿ ਪਹਿਲੀ ਸਵਿੰਗ ਨੇ ਦੂਜੀ ਸਵਿੰਗ ਨੂੰ ਬ੍ਰੇਕ ਨਹੀਂ ਕੀਤਾ ਤੇ ਇੱਥੇ ਆਪਾਂ ਇੰਨਾ ਚਿਰ ਮੰਨ ਸਕਦੇ ਹਾਂ ਕਿ ਟ੍ਰੈਂਡ ਡਾਊਨ ਹੈ। ਇਸ ਨੂੰ ਇਹ ਕੰਟੀਨਿਊ ਵੀ ਕਰ ਸਕਦੀ ਸੀ। ਹੁਣ ਦੇਖੋ, ਇੱਥੇ ਮਤਲਬ ਕਿ ਦੂਜੀ ਵਾਰੀ ਜਦੋਂ ਸਵਿੰਗ ਬਣ ਗਈ ਏ, ਦੂਜੀ ਵਾਰੀ ਜਦੋਂ ਮਾਰਕੀਟ ਉੱਤੇ ਗਈ ਸੀ, ਇੱਥੇ ਥੋੜ੍ਹਾ ਜਿਹਾ ਇੰਡੀਕੇਸ਼ਨ ਆਪਾਂ ਨੂੰ ਦੇ ਕੇ ਆ ਗਈ ਸੀ, ਇਸਨੇ ਪਿਛਲਾ ਹਾਈ ਕ੍ਰਾਸ ਕਰ ਦਿੱਤਾ ਸੀ, ਠੀਕ ਆ। ਜੇ ਮਾਰਕੀਟ ਨੇ ਹੋਰ ਥੱਲੇ ਜਾਣਾ ਹੁੰਦਾ ਤੇ ਇਸ ਹਾਈ ਨੂੰ ਇਸਨੇ ਕ੍ਰਾਸ ਨਹੀਂ ਕਰਨਾ ਸੀ, ਠੀਕ ਆ। ਮਤਲਬ ਕਿ ਪਹਿਲਾ ਹਾਈ, ਦੂਜਾ ਹਾਈ ਤੇ ਆ ਤੀਜਾ ਹਾਈ, ਜਿਹੜਾ ਤੀਜਾ ਹਾਈ ਨੇ ਇਸ ਹਾਈ ਨੂੰ ਜੇ ਕ੍ਰਾਸ ਨਾ ਕਰਦਾ, ਇੱਥੇ ਕੋਈ ਨਾ ਕੋਈ ਕੈਂਡਲਸਟਿਕ ਪੈਟਰਨ ਬਣ ਜਾਂਦਾ ਤੇ ਥੱਲੇ ਨੂੰ ਬ੍ਰੇਕ ਡਾਊਨ ਕਰ ਦਿੰਦੀ, ਠੀਕ ਹੈ, ਫਿਰ ਟ੍ਰੈਂਡ। ਪਰ ਇੱਥੇ ਇਸਨੇ ਆਪਾਂ ਨੂੰ ਇੰਡੀਕੇਸ਼ਨ ਦੇ ਦਿੱਤਾ ਸੀ ਹਾਈ ਕ੍ਰਾਸ ਕਰਕੇ ਪਿਛਲੇ ਨੂੰ ਕਿ ਟ੍ਰੈਂਡ ਚੇਂਜ ਹੋ ਸਕਦਾ ਹੈ। ਸਪੋਰਟ ਕੋਲ ਆਈ, ਇੱਥੇ ਹੈਮਰ ਕੈਂਡਲ ਬਣਿਆ ਪੰਜ ਮਿੰਟ ਦੇ ਟਾਈਮ ਫਰੇਮ ਤੇ, ਇੱਥੋਂ ਬਾਇੰਗ ਆਈ ਦੇਖੋ। ਉਸ ਤੋਂ ਬਾਅਦ ਜਦੋਂ ਗ੍ਰੀਨ ਕੈਂਡਲ ਬਣ ਜਾਂਦਾ ਤੇ ਆਪਾਂ ਇਹ ਨਹੀਂ ਦੇਖਣਾ ਕਿ ਆਪਾਂ ਅਪਸਾਈਡ ਦੀ ਟ੍ਰੇਡ ਕਰ ਲੈਣੀ ਹੈ। ਟ੍ਰੇਡ ਆਪਾਂ ਹੈਮਰ ਤੇ ਕਰ ਸਕਦੇ ਹਾਂ, ਬਿਲਕੁਲ ਤੁਸੀਂ ਕਰ ਸਕਦੇ ਹੋ, ਠੀਕ ਆ, ਪਰ ਬਾਅਦ ਦੇ ਵਿੱਚ ਟ੍ਰੇਡ ਨੂੰ ਹੋਲਡ ਕਰਕੇ ਵੀ ਰੱਖਣਾ ਹੁੰਦਾ ਹੈ। ਉਸ ਤੋਂ ਬਾਅਦ ਰੈੱਡ ਕੈਂਡਲ ਬਣਿਆ, ਦੇਖੋ ਰੈੱਡ ਕੈਂਡਲ ਬਣਿਆ।
ਰੈੱਡ ਕੈਂਡਲ ਦੀ ਜਿਹੜੀ ਬਾਡੀ ਸੀ, ਦੇਖੋ ਇਹਦੇ ਵਿੱਚ ਵਿੱਚ ਹੀ ਰਹਿ ਗਈ। ਮਤਲਬ ਕਿ ਇੱਥੋਂ ਥੋੜ੍ਹਾ ਜਿਹਾ ਕਨਫਰਮੇਸ਼ਨ ਆਪਾਂ ਨੂੰ ਮਿਲ ਗਈ ਕਿ ਜਿਹੜੇ ਹੁਣ ਪੁੱਟ ਸਾਈਡ ਦੇ ਲੋਕ ਨੇ, ਉਹ ਇੰਟਰਸਟਡ ਨਹੀਂ ਗੇ। ਇਹ ਜਿਹੜਾ ਰੈੱਡ ਕੈਂਡਲ ਹੁੰਦਾ, ਇਹ ਇਸ ਨੂੰ ਆਪਾਂ ਪ੍ਰੋਫਿਟ ਬੁਕਿੰਗ ਦੇ ਤੌਰ ਤੇ ਦੇਖ ਸਕਦੇ ਹਾਂ। ਤੇ ਉਸ ਤੋਂ ਬਾਅਦ ਗ੍ਰੀਨ ਕੈਂਡਲ ਬਣਿਆ, ਇੱਕਦਮ ਉੱਤੇ ਚਲ ਗਿਆ। ਸਹਿਜੇ ਸਹਿਜੇ ਮਾਰਕੀਟ ਫਿਰ ਉੱਤੇ ਗਈ। ਇੱਥੇ ਦੇਖੋ, ਫਿਰ ਮਾਰਕੀਟ ਦੇ ਵਿੱਚ ਜਿਹੜੇ ਰੈੱਡ ਕੈਂਡਲ ਬਣੇ ਆ, ਦੋ ਕੈਂਡਲ ਬਣੇ ਪੰਜ ਮਿੰਟ ਦੇ ਟਾਈਮ ਫਰੇਮ ਤੇ, ਤੇ ਲਗਭਗ ਜਿਹੜਾ ਇਹਦਾ ਪਿਛਲਾ ਹਾਈ ਸੀ, ਉੱਥੋਂ ਤੱਕ ਮਾਰਕੀਟ ਆਈ। ਫਿਰ ਇੱਥੋਂ ਦੇਖੋ ਬਾਇੰਗ ਆਈ। ਦੂਜੀ ਵਾਰੀ ਜਦੋਂ ਮਾਰਕੀਟ ਨੇ ਸਵਿੰਗ ਲੋ ਬਣਾਇਆ ਤੇ ਇੱਥੋਂ ਦੇਖੋ ਬਾਇੰਗ ਕਿੰਨੀ ਤੇਜ਼ ਬਾਇੰਗ ਆਈ। ਮਤਲਬ ਕਿ ਇੱਥੇ ਕਲੀਅਰ ਤੁਹਾਨੂੰ ਦਿਸ ਰਿਹਾ ਇੱਕ ਟ੍ਰੈਂਡ ਅਪ ਹੈ। ਟ੍ਰੈਂਡ ਅਪ ਨੂੰ ਇਸ ਤਰ੍ਹਾਂ ਆਪਾਂ ਮਤਲਬ ਕਿ ਫਾਈਂਡ ਆਊਟ ਕਰ ਸਕਦੇ ਹਾਂ ਕਿ ਕਿਸ ਮਤਲਬ ਕਿ ਜਿਸ ਸਾਈਡ ਨੂੰ ਮਾਰਕੀਟ ਜਾ ਰਹੀ ਹੈ, ਉਸ ਸਾਈਡ ਨੂੰ ਤੇਜ਼ ਜਾਵੇਗੀ ਤੇ ਦੂਜੇ ਪਾਸੇ ਨੂੰ ਮਾਰਕੀਟ ਥੋੜ੍ਹਾ ਜਿਹਾ ਸਹਿਜੇ ਆਵੇਗੀ, ਤੇ ਮਤਲਬ ਕਿ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲਗਾਵੇਗੀ, ਪਰ ਥੱਲੇ ਮਤਲਬ ਕਿ ਸਹਿਜੇ ਸਹਿਜੇ ਆਵੇਗੀ। ਤੇ ਉਹ ਜਿਹੜੇ ਕੈਂਡਲ ਆ, ਉਹ ਵੀ ਛੋਟੇ ਛੋਟੇ ਕੈਂਡਲ ਕਈ ਵਾਰੀ ਬਣਨਗੇ। ਜੇ ਵੱਡਾ ਕੈਂਡਲ ਬਣ ਵੀ ਜਾਵੇਗਾ ਤੇ ਪਿਛਲੀ ਸਵਿੰਗ ਨੂੰ ਉਹ ਬ੍ਰੇਕ ਨਹੀਂ ਕਰੇਗਾ। ਹੁਣ ਦੇਖੋ, ਪਹਿਲੀ ਸਵਿੰਗ ਲੋ ਇਹ ਬਣਿਆ, ਫਿਰ ਦੂਜਾ ਸਵਿੰਗ ਲੋ ਇਹ ਬਣਿਆ, ਠੀਕ ਆ। ਇੱਥੋਂ ਬਾਇੰਗ ਆਈ, ਫਿਰ ਪ੍ਰੋਫਿਟ ਬੁਕਿੰਗ ਆਈ ਇਸ ਹਾਈ ਤੇ, ਫਿਰ ਇੱਥੇ ਇੱਕ ਕੈਂਡਲਸਟਿਕ ਪੈਟਰਨ ਬਣਿਆ ਇਨਵਰਟਡ ਹੈਮਰ, ਠੀਕ ਆ। ਫਿਰ ਮਾਰਕੀਟ ਉੱਤੇ ਚਲੀ ਗਈ। ਮਤਲਬ ਕਦੇ ਵੀ ਪਹਿਲੀ ਸਵਿੰਗ, ਦੂਜੀ ਸਵਿੰਗ, ਕਦੇ ਵੀ ਪਿਛਲੀ ਸਵਿੰਗ ਨੂੰ ਇਹ ਬ੍ਰੇਕ ਨਹੀਂ ਕਰ ਪਾ ਰਹੀ ਤੇ ਇੱਥੇ ਆਪਣਾ ਟ੍ਰੈਂਡ ਅਪ ਆ, ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗਦਾ ਹੈ। ਸਟਾਰਟਿੰਗ ਦੇ ਵਿੱਚ ਵੀ ਆਪਾਂ ਸੇਮ ਚੀਜ਼ ਇਹੀ ਦੇਖਣੀ ਹੁੰਦੀ, ਪਹਿਲਾ ਹਾਈ, ਉਸ ਤੋਂ ਬਾਅਦ ਦੂਜਾ ਹਾਈ, ਠੀਕ ਹੈ। ਤੀਜੀ ਵਾਰੀ ਵੀ ਜੇ ਹਾਈ ਕ੍ਰਾਸ ਨਹੀਂ ਹੋ ਰਿਹਾ ਤੇ ਮਾਰਕੀਟ ਥੱਲੇ ਨੂੰ ਜਾਣ ਦੇ ਹਾਈ ਚਾਂਸ ਹੋ ਜਾਂਦੇ ਨੇ। ਮਤਲਬ ਇਹਦਾ ਮਤਲਬ ਇਹ ਨਹੀਂ ਕਿ ਪੂਰਾ ਦਿਨ ਥੱਲੇ ਹੀ ਤੁਰੀ ਜਾਵੇਗੀ। ਦਿਨ ਦੇ ਵਿੱਚ ਦੋ ਦੋ ਟ੍ਰੈਂਡ ਵੀ ਹੋ ਜਾਂਦੇ ਆ, ਕਈ ਵਾਰ ਤਿੰਨ ਤਿੰਨ ਟ੍ਰੈਂਡ ਵੀ ਹੋ ਜਾਂਦੇ ਆ, ਠੀਕ ਹੈ। ਪਰ ਇਹ ਆਪਾਂ ਨੂੰ ਮਤਲਬ ਕਿ ਦੱਸਦਾ ਹੈ ਕਿ ਟ੍ਰੈਂਡ ਕੀ ਹੈ। ਹੁਣ ਦੇਖੋ, ਇੱਥੇ ਜੇ ਇਹ ਕੋਈ ਕੈਂਡਲਸਟਿਕ ਪੈਟਰਨ ਬਣਾਉਂਦਾ ਤੇ ਆਪਾਂ ਇੱਥੇ ਟ੍ਰੇਡ ਕਰ ਸਕਦੇ ਸੀ। ਹੁਣ ਦੇਖੋ, ਇੱਥੋਂ ਉੱਤੇ ਗਈ ਮਾਰਕੀਟ, ਫਿਰ ਥੱਲੇ ਆਈ, ਫਿਰ ਉੱਤੇ ਗਈ, ਠੀਕ ਹੈ। ਇੱਥੇ ਕੈਂਡਲਸਟਿਕ ਬਣਿਆ, ਫਿਰ ਮਾਰਕੀਟ ਉੱਤੇ ਗਈ ਸਹਿਜੇ ਸਹਿਜੇ ਕਰਕੇ, ਠੀਕ ਹੈ। ਇੱਥੋਂ ਹੁਣ ਜਿਨ੍ਹਾਂ ਲੋਕਾਂ ਨੇ ਇੱਥੋਂ ਟ੍ਰੇਡ ਕੀਤੀ ਹੁੰਦੀ, ਜਿਹੜੇ ਲੋਕ ਮਤਲਬ ਕਿ ਕਾਫੀ ਟਾਈਮ ਵਾਸਤੇ ਟ੍ਰੇਡ ਕਰਦੇ ਆ, ਉਹਨਾਂ ਨੂੰ ਮਤਲਬ ਕਿ ਕੋਈ ਡਰਨ ਦੀ ਲੋੜ ਨਹੀਂ, ਠੀਕ ਹੈ। ਇੱਥੋਂ ਉਹਨਾਂ ਨੇ ਇੱਕ ਵਾਰ ਟ੍ਰੇਡ ਕਰ ਲਈ, ਜਿੰਨਾ ਚਿਰ ਪਿਛਲੀ ਸਵਿੰਗ ਨੂੰ ਮਾਰਕੀਟ ਬ੍ਰੇਕ ਨਹੀਂ ਕਰ ਰਹੀ, ਉਹ ਮਤਲਬ ਕਿ ਰਿਲੈਕਸ ਹੋ ਕੇ ਆਪਦੇ ਮਤਲਬ ਕਿ ਜਿਹੜਾ ਸਟਾਪ ਲਾਸ ਟ੍ਰੇਲ ਕਰਦੇ ਜਾਣਗੇ, ਠੀਕ ਆ। ਮਤਲਬ ਕਿ ਸਵਿੰਗ ਟੂ ਸਵਿੰਗ ਉਹ ਸਟਾਪ ਲਾਸ ਨੂੰ ਟ੍ਰੇਲ ਕਰਦੇ ਜਾਣਗੇ, ਠੀਕ ਆ। ਇੱਥੇ ਦੇਖੋ, ਮਾਰਕੀਟ ਫੇਰ ਥੱਲੇ ਆਈ, ਫੇਰ ਕਿੰਨੀ ਤਕੜੀ ਬਾਇੰਗ ਆਈ, ਠੀਕ ਆ। ਹੁਣ ਇੱਥੇ ਦੇਖੋ, ਪਹਿਲੀ ਵਾਰੀ ਮਾਰਕੀਟ ਨੇ ਕੀ ਕੀਤਾ ਸੀ? ਇੱਥੇ ਦੇਖੋ, ਮਾਰਕੀਟ ਨੇ ਪਹਿਲੀ ਵਾਰੀ ਆਪਦੀ ਸਵਿੰਗ ਨੂੰ ਬ੍ਰੇਕ ਕੀਤਾ, ਠੀਕ ਹੈ। ਸਵਿੰਗ ਨੂੰ ਬ੍ਰੇਕ ਕੀਤਾ ਤੇ ਇਹ ਫਿਰ ਮਾਰਕੀਟ ਇਸ ਸਵਿੰਗ ਤੱਕ ਆ ਗਈ। ਉਸ ਤੋਂ ਬਾਅਦ ਦੇਖੋ, ਮਾਰਕੀਟ ਕਲੋਜ਼ ਹੀ ਹੋ ਗਈ ਸੀ ਤੇ ਅਗਲੇ ਦਿਨ ਮਤਲਬ ਕਿ ਇਸਨੇ ਇੰਡੀਕੇਸ਼ਨ ਦੇ ਦਿੱਤਾ ਸੀ ਕਿ ਮਾਰਕੀਟ ਥੱਲੇ ਜਾ ਸਕਦੀ ਹੈ, ਠੀਕ ਹੈ। ਹੁਣ ਇੱਥੇ ਦੇਖੋ, ਕਿਉਂਕਿ ਇੱਥੇ ਕੋਈ ਰੈਜ਼ਿਸਟੈਂਸ ਹੋਵੇਗਾ, ਮਤਲਬ ਕਿ ਤਕੜਾ ਰੈਜ਼ਿਸਟੈਂਸ ਹੋਵੇਗਾ ਜਿਹੜਾ ਰਿਜੈਕਸ਼ਨ ਆਇਆ, ਤੇ ਰੈਜ਼ਿਸਟੈਂਸ ਦੇ ਕੋਲ ਤੁਸੀਂ ਮਤਲਬ ਕਿ ਜਦੋਂ ਟ੍ਰੇਡ ਕਰਨੀ ਆ, ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੈਂਡਲਸਟਿਕ ਦੇਖ ਸਕਦੇ ਹੋ, ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੈਂਡਲਸਟਿਕ ਦੇਖ ਸਕਦੇ ਹੋ, ਪੰਜ ਮਿੰਟ ਦੇ ਟਾਈਮ ਫਰੇਮ ਤੇ ਤੁਸੀਂ ਪ੍ਰਾਈਜ਼ ਐਕਸ਼ਨ ਦੇਖ ਸਕਦੇ ਹੋ। ਹੁਣ ਦੇਖੋ, ਇੱਥੋਂ ਜੇ ਕਿਸੇ ਨੇ ਟ੍ਰੇਡ ਕਰਨੀ ਹੁੰਦੀ ਤੇ ਉਹਦੇ ਕੋਲ ਬੈਸਟ ਤਰੀਕਾ ਕੀ ਸੀ? ਪਹਿਲਾਂ ਇੱਥੋਂ ਦੇਖੋ ਮਾਰਕੀਟ ਨੂੰ ਡਿੱਗਣ ਦੇਵੇ, ਪਹਿਲਾਂ ਕੁਛ ਨਾ ਕਰੋ। ਦੂਜੀ ਵਾਰ ਮਾਰਕੀਟ ਜਦੋਂ ਗਈ, ਇੱਥੇ ਦੇਖੋ ਸ਼ੂਟਿੰਗ ਸਟਾਰ ਕੈਂਡਲ ਬਣਿਆ, ਉਦੋਂ ਆਪਾਂ ਟ੍ਰੇਡ ਕਰ ਸਕਦੇ ਹਾਂ, ਠੀਕ ਹੈ। ਤੀਜੀ ਵਾਰੀ ਦੇਖੋ, ਫਿਰ ਸਵਿੰਗ ਇੱਥੋਂ ਬ੍ਰੇਕ ਨਹੀਂ ਹੋਈ। ਅਗਲੇ ਦਿਨ ਦੇਖੋ ਮਾਰਕੀਟ ਉੱਤੇ ਖੁੱਲੀ। ਹੁਣ ਦੇਖੋ, ਮਾਰਕੀਟ ਉੱਤੇ ਖੁੱਲੀ, ਰੈਜ਼ਿਸਟੈਂਸ ਕੋਲ ਖੁੱਲੀ। ਇੱਥੋਂ ਦੇਖੋ, ਪਹਿਲਾਂ ਇਸ ਨੇ ਥੋੜ੍ਹਾ ਜਿਹਾ ਪ੍ਰਾਈਜ਼ ਐਕਸ਼ਨ ਅਪ ਸਾਈਡ ਦਾ ਬਣਾਇਆ ਸੀ। ਦੇਖੋ, ਪਹਿਲਾ ਕੈਂਡਲ, ਉਸ ਤੋਂ ਬਾਅਦ ਹਾਈ ਕ੍ਰਾਸ ਕੀਤਾ, ਇਸ ਨੇ ਲੋ ਬ੍ਰੇਕ ਨਹੀਂ ਕੀਤਾ, ਉੱਤੇ ਨੂੰ ਗਈ, ਠੀਕ ਆ। ਇੱਥੋਂ ਇੱਕਦਮ ਰਿਜੈਕਸ਼ਨ ਆਇਆ ਕਿਉਂਕਿ ਇੱਕ ਸਟਰੋਂਗ ਰੈਜ਼ਿਸਟੈਂਸ ਸੀ। ਹੁਣ ਇੱਥੇ ਮਾਰਕੀਟ ਡਿੱਗ ਪਈ, ਕਾਫੀ ਲੋਕਾਂ ਦੀ ਮਤਲਬ ਕਿ ਆਹ ਟ੍ਰੇਡ ਨਿਕਲ ਜਾਂਦੀ ਹੈ। ਕੋਈ ਚੱਕਰ ਨਹੀਂ, ਰਿਲੈਕਸ ਰਿਹਾ ਕਰੋ, ਮਾਰਕੀਟ ਮੌਕਾ ਦੇਵੇਗੀ, ਠੀਕ ਆ। ਉਸ ਤੋਂ ਬਾਅਦ ਦੇਖੋ ਇੱਥੇ ਥੱਲੇ ਗਈ ਮਾਰਕੀਟ, ਇੱਥੇ ਉੱਤੇ ਗਈ, ਪਿਛਲੀ ਸਵਿੰਗ ਨੂੰ ਇਸਨੇ ਕ੍ਰਾਸ ਨਹੀਂ ਕੀਤਾ, ਟ੍ਰੈਂਡ ਡਾਊਨ ਹੈ। ਹੁਣ ਇਸ ਤੋਂ ਬਾਅਦ ਆ ਮਾਰਕੀਟ ਕਈ ਵਾਰੀ ਸਾਈਡਵੇਜ਼ ਵੀ ਹੋ ਜਾਂਦੀ ਹੈ। ਹੁਣ ਸਾਈਡਵੇਜ਼ ਦੇ ਵਿੱਚ ਦੇਖੋ, ਇੱਥੇ ਮਤਲਬ ਕਿ ਕਦੇ ਵੀ ਪਿਛਲੀ ਸਵਿੰਗ ਨੂੰ ਇਹ ਬ੍ਰੇਕ ਨਹੀਂ ਕਰ ਪਾ ਰਹੀ ਉੱਤੇ ਨੂੰ। ਇੱਥੇ ਜਾ ਕੇ ਇਹਨੇ ਬ੍ਰੇਕ ਕੀਤਾ, ਫਿਰ ਇੱਥੇ ਜਾ ਕੇ ਬ੍ਰੇਕ ਕੀਤਾ, ਪਰ ਇਹ ਮਤਲਬ ਕਿ ਟੋਟਲ ਸਾਈਡਵੇਜ਼ ਟ੍ਰੈਂਡ ਆ। ਇਹਦੇ ਵਿੱਚ ਮਤਲਬ ਕਿ ਆਪਾਂ ਕੁਝ ਵੀ ਨਹੀਂ ਕਰ ਸਕਦੇ, ਨਾ ਕੋਈ ਟ੍ਰੇਡ ਕਰ ਸਕਦੇ। ਹੁਣ ਇਹਦੇ ਵਿੱਚ ਤੁਹਾਨੂੰ ਇਹ ਇਹਦੇ ਵਿੱਚ ਇਹ ਆਈਡੀਆ ਲੱਗ ਜਾਵੇਗਾ, ਕਦੀ ਤਾਂ ਇਹ ਮਤਲਬ ਕਿ ਸਵਿੰਗ ਲੋ ਕੋਲੋਂ ਜਾ ਕੇ ਬਾਇੰਗ ਆਵੇਗੀ, ਸਵਿੰਗ ਹਾਈ ਕੋਲੋਂ ਸੈਲਿੰਗ ਆਵੇਗੀ, ਸਵਿੰਗ ਲੋ ਕੋਲੋਂ ਬਾਈ ਬਾਇੰਗ ਆਵੇਗੀ। ਇਸ ਤਰ੍ਹਾਂ ਹੀ ਮਾਰਕੀਟ ਕਰਦੀ ਰਹਿੰਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਮਤਲਬ ਕਿ ਕੋਈ ਜ਼ਿਆਦਾ ਮੋਮੈਂਟਮ ਨਹੀਂ ਆਉਂਦਾ। ਇਹੋ ਜਿਹੇ ਮਤਲਬ ਕਿ ਇਹ ਸਾਈਡਵੇਜ਼ ਟ੍ਰੈਂਡ ਹੁੰਦਾ ਹੈ। ਹੁਣ ਦੇਖੋ, ਟ੍ਰੈਂਡ ਡਾਊਨ ਦੇ ਵਿੱਚ ਤੁਸੀਂ ਕੀ ਕਰਨਾ। ਹੁਣ ਦੇਖੋ, ਇੱਥੇ ਦੇਖੋ, ਮਾਰਕੀਟ ਨੇ ਪਹਿਲਾਂ ਰੈੱਡ ਕੈਂਡਲ ਬਣਾਇਆ, ਥੋੜ੍ਹਾ ਜਿਹਾ ਇੰਡੀਕੇਸ਼ਨ ਦੇਤਾ ਕਿ ਮਾਰਕੀਟ ਦੇ ਵਿੱਚ ਮਤਲਬ ਕਿ ਥੱਲੇ ਦਾ ਪ੍ਰਾਈਜ ਐਕਸ਼ਨ ਬਣ ਸਕਦਾ, ਪਰ ਆਪਾਂ ਪ੍ਰਾਈਜ ਐਕਸ਼ਨ ਦਾ ਵੇਟ ਕਰਾਂਗੇ। ਹੁਣ ਦੇਖੋ, ਇੱਥੇ ਗ੍ਰੀਨ ਕੈਂਡਲ ਬਣਾਇਆ, ਉਸ ਤੋਂ ਬਾਅਦ ਰੈੱਡ ਕੈਂਡਲ ਬਣਿਆ, ਇੱਕਦਮ ਮਾਰਕੀਟ ਨੇ ਪਹਿਲਾ ਲੋ ਕ੍ਰਾਸ ਕਰ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਮਾਰਕੀਟ ਇੱਥੇ ਟਾਈਮ ਸਪੈਂਡ ਕੀਤਾ, ਥੋੜ੍ਹਾ ਜਿਹਾ ਟਾਈਮ ਸਪੈਂਡ ਕੀਤਾ, ਫਿਰ ਮਾਰਕੀਟ ਨੇ ਇੱਥੋਂ ਤੱਕ ਡਿੱਗੀ। ਫਿਰ ਮਾਰਕੀਟ ਦੇ ਵਿੱਚ ਆ ਦੇਖੋ ਸ਼ੂਟਿੰਗ ਸਟਾਰ ਬਣਿਆ, ਮਾਰਕੀਟ ਥੱਲੇ ਡਿੱਗੀ। ਦੂਜੀ ਵਾਰੀ ਮਾਰਕੀਟ ਫਿਰ ਉੱਤੇ ਗਈ, ਸ਼ੂਟਿੰਗ ਸਟਾਰ ਕੈਂਡਲ ਬਣਿਆ, ਠੀਕ ਹੈ। ਪਿਛਲੇ ਹਾਈ ਨੂੰ ਬ੍ਰੇਕ ਨਹੀਂ ਕੀਤਾ। ਦੇਖੋ, ਇਹ ਮੈਂ ਪਿੱਛੇ ਤੁਹਾਨੂੰ ਦੱਸ ਕੇ ਆਇਆ ਆਈਡੀਆ, ਪਿਛਲੇ ਹਾਈ ਨੂੰ ਜਦੋਂ ਵੀ ਉਹ ਬ੍ਰੇਕ ਨਹੀਂ ਕਰੇਗੀ ਤੇ ਇੱਥੇ ਕੈਂਡਲਸਟਿਕ ਬਣੇਗਾ, ਫਿਰ ਮਾਰਕੀਟ ਤੇਜ਼ੀ ਨਾਲ ਥੱਲੇ ਡਿੱਗੇਗੀ। ਜਦੋਂ ਤੀਜੀ ਵਾਰੀ ਜਾਂ ਦੂਜੀ ਵਾਰੀ ਵੀ ਬਣਦਾ ਹੈ, ਠੀਕ ਹੈ, ਤੀਜੀ ਵਾਰੀ ਜੇ ਬਣਦਾ ਹੈ ਤਾਂ ਵਹਾਂ ਉੱਥੇ ਮਾਰਕੀਟ ਤੇਜ਼ੀ ਨਾਲ ਥੱਲੇ ਡਿੱਗਦੀ ਹੈ। ਜੇ ਤੀਜੀ ਵਾਰੀ ਬਣਦਾ ਹੈ ਤੇ ਮਾਰਕੀਟ ਤੇਜ਼ੀ ਨਾਲ ਉੱਤੇ ਵੀ ਜਾਂਦੀ ਹੈ। ਮਤਲਬ ਕਿ ਜੇ ਅਪ ਟ੍ਰੈਂਡ ਦੇ ਵਿੱਚ ਤੀਜੀ ਵਾਰੀ ਕੋਈ ਕੈਂਡਲਸਟਿਕ ਪੈਟਰਨ ਤੁਹਾਨੂੰ ਮਿਲੇਗਾ ਤੇ ਉੱਥੇ ਤੁਸੀਂ ਟ੍ਰੇਡ ਬੈਸਟ ਮੌਕਾ ਹੁੰਦਾ ਹੈ, ਤੇ ਜੇ ਡਾਊਨ ਟ੍ਰੈਂਡ ਦੇ ਵਿੱਚ ਤੀਜੀ ਵਾਰੀ ਮਤਲਬ ਕਿ ਤੀਜੀ ਸਵਿੰਗ ਤੇ ਕੁਝ ਬਣਦਾ ਹੈ ਤੇ ਉਹ ਆਪਾਂ ਨੂੰ ਬੈਸਟ ਮੌਕਾ ਹੁੰਦਾ ਥੱਲੇ ਨੂੰ ਵੱਡਾ ਮੂਵਮੈਂਟ ਲੈਂਦਾ। ਹੁਣ ਦੇਖੋ, ਇੱਥੋਂ ਕਿਸੇ ਨੇ ਟ੍ਰੇਡ ਕੀਤੀ ਹੋਊਗੀ ਇਸ ਲੋ ਬ੍ਰੇਕ ਤੇ ਬਾਈ ਦੋ ਸੌ ਇਕਤਾਲੀ ਤੋਂ, ਤੇ ਇਸ ਨੇ ਲਗਭਗ ਲੋ ਮਾਰਿਆ ਆ ਬਾਈ ਇੱਕ ਸੌ ਉਣਹੱਤਰ ਤੇ, ਮਤਲਬ ਕਿ ਲਗਭਗ ਸੱਤਰ ਅੱਸੀ ਪੁਆਇੰਟ ਤੁਹਾਨੂੰ nifty ਦੇ ਡਾਊਨਫਾਲ ਇੱਕਦਮ ਦੇਖਣ ਨੂੰ ਮਿਲ ਗਿਆ। ਹੁਣ ਦੇਖੋ, ਇਸ ਤੋਂ ਬਾਅਦ ਫਿਰ ਮਾਰਕੀਟ ਨੇ ਕੋਸ਼ਿਸ਼ ਕੀਤੀ, ਇੱਥੇ ਗਈ ਮਾਰਕੀਟ, ਪਿਛਲੇ ਸਵਿੰਗ ਨੂੰ ਬ੍ਰੇਕ ਨਹੀਂ ਕੀਤਾ, ਟ੍ਰੈਂਡ ਡਾਊਨ। ਇੱਥੇ ਤੁਸੀਂ ਅਪ ਸਾਈਡ ਬਾਰੇ ਸੋਚਣਾ ਵੀ ਨਹੀਂ ਹੈ। ਬਸ ਇਹ ਹੈ ਕਿ ਜਦੋਂ ਮਾਰਕੀਟ ਇੱਥੇ ਆਉਂਦੀ ਹੈ, ਕੁਛ ਨਾ ਕੁਛ ਕੈਂਡਲਸਟਿਕ ਬਣੇ, ਫਿਰ ਹੀ ਟ੍ਰੇਡ ਕਰਨੀ ਹੈ, ਉਸ ਤਰ੍ਹਾਂ ਆਪਾਂ ਟ੍ਰੇਡ ਨਹੀਂ ਕਰਨੀ ਹੁੰਦੀ, ਠੀਕ ਹੈ। ਤੇ ਜੇ ਮਤਲਬ ਕਿ ਤੁਸੀਂ ਇੱਥੋਂ ਟ੍ਰੇਡ ਕੀਤੀ ਹੋਈ ਹੈ, ਫਿਰ ਜਿੰਨਾ ਚਿਰ ਪਿਛਲੀ ਸਵਿੰਗ ਬ੍ਰੇਕ ਨਹੀਂ ਹੁੰਦੀ, ਜੇ ਤੁਸੀਂ ਮਤਲਬ ਕਿ ਲੰਮੇ ਟਾਈਮ ਵਾਸਤੇ ਕਰਨਾ ਚਾਹੁੰਦੇ ਹੋ, ਉਹਨਾਂ ਚਿਰ ਤੁਸੀਂ ਮਤਲਬ ਕਿ ਆਪਣਾ ਮਤਲਬ ਕਿ ਸਟਾਪ ਲਾਸ ਨੂੰ ਟ੍ਰੇਲ ਕਰ ਸਕਦੇ ਹੋ। ਹੁਣ ਦੇਖੋ, ਇੱਥੋਂ ਵਾਲਾ ਸਟਾਪ ਲਾਸ ਤੁਹਾਡਾ ਇੱਥੇ ਆ ਜਾਵੇਗਾ, ਫਿਰ ਦੁਬਾਰਾ ਜਦੋਂ ਮਾਰਕੀਟ ਇੱਥੇ ਆਵੇਗੀ, ਫਿਰ ਇੱਥੇ ਸਟਾਪ ਲਾਸ ਆ ਜਾਵੇਗਾ। ਪਰ ਇਹ ਚੀਜ਼ ਕਰਨ ਦੀ ਜ਼ਿਆਦਾ ਲੋੜ ਨਹੀਂ ਹੁੰਦੀ, ਠੀਕ ਹੈ। ਇਹ ਮਤਲਬ ਕਾਫੀ ਵੱਡੇ ਪੈਸੇ ਆਏ ਲੋਕ ਕਰਦੇ ਨੇ। ਤੁਸੀਂ ਜੇ ਨਵੇਂ ਹੋ ਤੇ ਬਸ ਇਸ ਤਰ੍ਹਾਂ ਹੀ ਕਰੋ, ਜਿਵੇਂ ਮਤਲਬ ਕਿ ਕੋਈ ਕੈਂਡਲਸਟਿਕ ਬਣਦਾ ਉੱਤੇ ਟ੍ਰੇਡ ਕਰ ਲਵੋ ਪੰਜ ਮਿੰਟ ਤੇ ਟ੍ਰੈਂਡ ਦੇ ਨਾਲ, ਤੇ ਮਤਲਬ ਕਿ ਅਗਲੇ ਰੈਜ਼ਿਸਟੈਂਸ ਸਪੋਰਟ ਤੇ ਬੁੱਕ ਕਰ ਲਵੋ, ਆਪਦੇ ਸਪੋਰਟ ਤੇ ਬੁੱਕ ਕਰ ਲਵੋ। ਜਿਵੇਂ ਆਹ ਦੇਖੋ, ਇੱਥੇ ਮਤਲਬ ਕਿ ਆਹ ਸਪੋਰਟ ਬਣਦਾ ਸੀ, ਇੱਥੋਂ ਤੱਕ ਆਪਣਾ ਟਾਰਗੇਟ। ਹੁਣ ਹੁਣ ਦੇਖੋ, ਟ੍ਰੈਂਡ ਅਪ ਜਦੋਂ ਹੋਵੇਗਾ, ਆਪਾਂ ਨੂੰ ਇੰਡੀਕੇਸ਼ਨ ਮਿਲ ਜਾਂਦੇ ਨੇ। ਹੁਣ ਦੇਖੋ, ਆਹ ਸਵਿੰਗ ਬ੍ਰੇਕ ਹੋਈ, ਠੀਕ ਹੈ, ਮਾਰ ਆਹ ਸਵਿੰਗ ਬ੍ਰੇਕ ਹੋਈ, ਮਾਰਕੀਟ ਥੱਲੇ ਗਈ, ਠੀਕ ਹੈ। ਉਸ ਤੋਂ ਬਾਅਦ ਮਾਰਕੀਟ ਉੱਤੇ ਆਈ, ਠੀਕ ਹੈ। ਆਹ ਦੇਖੋ, ਇਸ ਸਵਿੰਗ ਕੋਲੋਂ ਰਿਜੈਕਸ਼ਨ ਮਿਲਿਆ, ਕਿਉਂਕਿ ਇਸ ਸਵਿੰਗ ਤੇ ਸਟਾਪ ਲਾਸ ਹੁੰਦੇ ਨੇ ਜਿਨ੍ਹਾਂ ਨੇ ਥੱਲੇ ਨੂੰ ਟ੍ਰੇਡ ਕੀਤੀ ਹੁੰਦੀ ਹੈ, ਠੀਕ ਹੈ। ਮਾਰਕੀਟ ਥੱਲੇ ਗਈ, ਬਾਅਦ ਦੇ ਵਿੱਚ ਇੱਕਦਮ ਇਸ ਨੂੰ ਇਸ ਨੇ ਕ੍ਰਾਸ ਕਰ ਦਿੱਤਾ ਤੇ ਕਿੱਡਾ ਵਧੀਆ ਮੂਵਮੈਂਟ ਉੱਤੇ ਨੂੰ ਆਇਆ, ਕਿਉਂਕਿ ਇੱਥੇ ਹੁਣ ਸਟਾਪ ਲਾਸ ਹੰਟ ਹੋ ਗਏ ਸੀ, ਠੀਕ ਹੈ। ਆਹ ਜਿਹੜਾ ਮੂਵਮੈਂਟ ਹੈ, ਇਸ ਨੂੰ ਫੜਨ ਵਾਸਤੇ ਤੁਸੀਂ ਵੱਡਾ ਟਾਈਮ ਫਰੇਮ ਦੇਖ ਸਕਦੇ ਹੋ। ਇੱਥੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਹੈਮਰ ਬਣਿਆ ਸੀ, ਠੀਕ ਹੈ। ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਹੈਮਰ ਬਣਿਆ ਸੀ, ਸ਼ਾਇਦ ਤੀਹ ਮਿੰਟ ਤੇ ਵੀ ਕੁਝ ਬਣਿਆ ਸੀ। ਉਹ ਵੱਡੇ ਟਾਈਮ ਫਰੇਮ ਵਾਲੀ ਤੁਹਾਨੂੰ ਵੀ ਡਿਟੇਲ ਨਾਲ ਜਾਣਕਾਰੀ ਦੇਵਾਂਗੇ ਕਿ ਆਪਾਂ ਮਤਲਬ ਕਿਸੇ ਮੂਵਮੈਂਟ ਨੂੰ ਕਿਵੇਂ ਫੜ ਸਕਦੇ ਹਾਂ। ਉਸ ਤੋਂ ਬਾਅਦ ਦੇਖੋ, ਮਾਰਕੀਟ ਨੂੰ ਉੱਤੇ ਜਾ ਕੇ ਇੱਕਦਮ ਰਿਜੈਕਸ਼ਨ ਮਿਲਿਆ, ਠੀਕ ਹੈ, ਤੇ ਮਾਰਕੀਟ ਥੱਲੇ ਡਿੱਗ ਪਈ, ਠੀਕ ਆ। ਇੱਥੇ ਦੇਖੋ ਹੁਣ ਮਤਲਬ ਕਿ ਇਹਦਾ ਮਤਲਬ ਇਹ ਨਹੀਂ ਕਿ ਆਪਣਾ ਟ੍ਰੈਂਡ ਕਲੀਅਰ ਅਪ ਹੋ ਗਿਆ। ਹੁਣ ਦੂਜੀ ਵਾਰੀ ਜੇ ਸਵਿੰਗ ਬਣਦੀ, ਫਿਰ ਇਸ ਨੂੰ ਹਾਈ ਕ੍ਰਾਸ ਕਰਦੀ, ਫਿਰ ਆਪਣਾ ਟ੍ਰੈਂਡ ਅਪ ਹੋਣਾ ਸੀ। ਮਤਲਬ ਕਿ ਇੱਥੋਂ ਅਜੇ ਆਪਾਂ ਟ੍ਰੈਂਡ ਡਾਊਨ ਹੀ ਮੰਨਾਂਗੇ। ਮਤਲਬ ਕਿ ਜਿਨ੍ਹਾਂ ਨੇ ਇੱਥੋਂ ਟ੍ਰੇਡ ਕਰ ਲਈ, ਉਹਦਾ ਜਦੋਂ ਪ੍ਰੋਫਿਟ ਬੁੱਕ ਕੀਤਾ, ਮਾਰਕੀਟ ਫੇਰ ਥੱਲੇ ਡਿੱਗ ਪਈ, ਠੀਕ ਆ। ਤੇ ਇੱਕ ਮਤਲਬ ਕਿ ਕਲੀਅਰ ਕੱਟ ਦਿਨ ਦੇ ਵਿੱਚ ਬੈਰਿਸ਼ ਕੈਂਡਲ ਬਣਿਆ ਹੋਇਆ ਸੀ, ਇਸ ਲਈ ਇੰਨਾ ਸੌਖਾ ਅਪ ਟ੍ਰੈਂਡ ਨਹੀਂ ਹੋ ਸਕਦਾ ਸੀ, ਕਿਉਂਕਿ ਵੱਡੇ ਸਪੋਰਟ ਤੇ ਜਾਣਾ ਜ਼ਰੂਰੀ ਸੀ ਮਾਰਕੀਟ ਨੇ। ਫਿਰ ਮਾਰਕੀਟ ਦੇ ਵਿੱਚ ਦੇਖੋ ਇੱਥੇ ਪਹਿਲੀ ਸਵਿੰਗ ਆਵੇ, ਦੂਜੀ ਵਾਰੀ ਦੇਖੋ ਇੱਥੇ ਸ਼ੂਟਿੰਗ ਸਟਾਰ ਕੈਂਡਲ ਬਣਿਆ ਤੇ ਕਿੰਨਾ ਵਧੀਆ ਮੂਵਮੈਂਟ ਆਪਾਂ ਨੂੰ ਤਿੰਨ ਕੈਂਡਲਾਂ ਦੇ ਵਿੱਚ ਡਾਊਨ ਫਾਲ ਨੂੰ ਦੇਖਣ ਨੂੰ ਮਿਲਿਆ, ਠੀਕ ਆ। ਉਸ ਤੋਂ ਬਾਅਦ ਮਾਰਕੀਟ ਨੇ ਇੱਥੇ ਸਵਿੰਗ ਹਾਈ ਬਣਾਇਆ ਤੇ ਫਿਰ ਇਸਨੇ ਇੱਥੇ ਇੱਕ ਡਬਲਿਊ ਪੈਟਰਨ ਦਿੱਤਾ ਆਪਾਂ ਨੂੰ। ਆ ਦੇਖੋ, ਡਬਲਿਊ ਪੈਟਰਨ ਬਣਿਆ ਤੇ ਕਿੰਨਾ ਵਧੀਆ ਮੂਵਮੈਂਟ ਉੱਤੇ ਵਾਲੀ ਸਾਈਡ ਨੂੰ ਆਇਆ। ਇੱਥੇ ਵੱਡੇ ਟਾਈਮ ਫਰੇਮ ਤੇ, ਤੀਹ ਮਿੰਟ ਦੇ ਟਾਈਮ ਫਰੇਮ ਤੇ ਵੀ ਇੱਕ ਬਹੁਤ ਵਧੀਆ ਕੈਂਡਲਸਟਿਕ ਪੈਟਰਨ ਬਣਿਆ ਸੀ। ਇਹ ਅੱਜ ਮੈਂ ਟੈਲੀਗ੍ਰਾਮ ਤੇ ਕੋਈ ਵੀ ਅਪਡੇਟ ਨਹੀਂ ਦੇ ਪਾਇਆ, ਉਹਦੇ ਵਾਸਤੇ ਮਾਫੀ। ਮੈਨੂੰ ਕਾਫੀ ਮਤਲਬ ਕੰਮ ਹੈ ਤੇ ਤਿੰਨ ਚਾਰ ਦਿਨਾਂ ਤੋਂ, ਹੋ ਸਕਦਾ ਕੱਲ੍ਹ ਨੂੰ ਕੋਈ ਅਪਡੇਟ ਨਾ ਮਿਲੇ। ਅਗਲੇ ਹਫਤੇ ਤੋਂ ਆਪਾਂ ਸਟਾਰਟ ਕਰਾਂਗੇ ਤੁਹਾਨੂੰ ਰੈਗੂਲਰ ਅਪਡੇਟ ਦੇਣ ਦੀ, ਕਿਉਂਕਿ ਥੋੜ੍ਹੇ ਜਿਹੇ ਕੰਮਾਂ 'ਚ ਬਿਜੀ ਹਾਂ ਤੇ ਟ੍ਰੇਡ ਮੈਂ ਨਹੀਂ ਕਰ ਪਾ ਰਿਹਾ। ਬਸ ਆ ਵੀਡੀਓ ਬਣਾ ਰਿਹਾ ਤੁਹਾਡੇ ਵਾਸਤੇ ਟਾਈਮ ਕੱਢ ਕੇ। ਤੇ ਇਹ ਪ੍ਰਾਈਜ ਐਕਸ਼ਨ ਹੁੰਦਾ ਹੈ, ਮਤਲਬ ਕਿ ਜਿੰਨਾ ਚਿਰ ਪਿਛਲੀ ਸਵਿੰਗ ਬ੍ਰੇਕ ਨਹੀਂ ਹੋ ਰਹੀ ਟ੍ਰੈਂਡ ਡਾਊਨ ਦੇ ਵਿੱਚ, ਸਵਿੰਗ ਹਾਈ, ਓਨਾ ਚਿਰ ਆਪਣਾ ਟ੍ਰੈਂਡ ਡਾਊਨ ਹੈ, ਠੀਕ ਆ। ਮਤਲਬ ਕਿ ਆਪਾਂ ਉਹ ਵੇਖਣਾ ਹੈ ਕਿ ਕਿਸ ਪਾਸੇ ਨੂੰ ਮੂਵਮੈਂਟ ਫਾਸਟ ਆ ਰਿਹਾ ਹੈ, ਉਹ ਆਪਾਂ ਨੂੰ ਪ੍ਰਾਈਜ ਐਕਸ਼ਨ ਦੱਸਦਾ ਹੈ। ਤੇ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਧੰਨਵਾਦ।